ਕਮਿਸ਼ਨਰ ਰੇਟ ਪੁਲਿਸ ਅਮਰਸਰ ਵੱਲੋਂ ਨਸ਼ਿਆਂ ਦੇ ਵਿਰੁੱਧ ਜਾਰੀ ਮੁਹਿੰਮ ਦੇ ਤਹਿਤ ਸ਼੍ਰੀ ਦਰਪਨਾਲੂ ਵਾਲੀ ਆਈਪੀਐਸ ਇਹਨਾਂ ਵੱਲੋਂ ਇਨਫੋਰਮੇਸ਼ਨ ਦੇ ਆਧਾਰ ਤੇ ਪਿੱਛੇ ਇੱਕ ਲੇਡੀ ਦਲਜੀਤ कौर ਉਸ ਨੂੰ ਅਰੈਸਟ ਕੀਤਾ ਸੀ ਜੀਤੋਂ 50 ਗ੍ਰਾਮ ਆ ਜਿਹੜੀ ਹੀਰੋਇਨ ਬਰਾਮਦ ਹੋਈ ਸੀ ਉਹਦੇ ਫਰਦਰ ਲਿੰਕਸ ਦੇ ਵਿੱਚ ਇੱਕ ਹੋਰ ਵਿਅਕਤੀ ਅਰਸ਼ਦੀਪ ਸਿੰਘ ਗ੍ਰਿਫਤਾਰ ਕੀਤਾ ਉਸ ਅਰਸ਼ਦੀਪ ਦੀ ਫਰਦਰ ਸਾਇੰਟੀਫਿਕਲੀ ਉਹਦੇ ਲਿੰਕਸ ਨੂੰ ਅਸੀਂ ਡਿਵੈਲਪ ਕਰਦੇ ਹੋਏ ਇਹ ਗੱਲ ਨਵੀਂ ਪਤਾ ਲੱਗੀ ਕਿ ਇਹਨਾਂ ਦਾ گاਾਂ ਇੱਕ ਪਿੱਛੇ ਹੋਰ ਗੁਰਵਖਸ਼ ਲਾਲਾ ਵਾਸੀ ਸ਼ਾਰਟਾ ਇਹ ਤਿੰਨੇ ਜਿਹੜੇ ਹੈਗੇ ਨੇ ਸ਼ਾਰਟਾ ਦੇ ਵਾਸੀ ਨੇ ਉਹ ਗੁਰਵਖਸ਼ ਲਾਲਾ ਜਿਹੜਾ ਇਹਨਾਂ ਦਾ ਕਿੰਗਪਿੰਨ ਨਿਕਲਿਆ ਜੋ ਕਿ ਪਾਰ ਪਾਕਿਸਤਾਨ ਦੇ ਵਿੱਚ ਵੀ ਕੰਟੈਕਟ ਰੱਖਦਾ ਉਤੋਂ ਉਹ ਹੀਰੋਇਨ ਆਇਸ ਜਿਹਨੂੰ ਮੈਟਾਫੀਥਾਮਾਈਨ ਕਹਿੰਦੇ ਨੇ ਉਹ ਲਿਆ ਕੇ ਇਧਰ ਸਪਲਾਈ ਕਰਦਾ ਉਸ ਲੜੀ ਦੇ ਤਹਿਤ ਸ੍ਰੀ ਦਰਪਨਾਲੂ ਵਾਲੀਆ ਦੀ ਨਿਗਰਾਨੀ ਹੇਠ ਸਾਡੀ ਪੁਲਿਸ ਪਾਰਟੀ ਨੇ 1 ਕਿਲੋ ਆਇਸ 2 ਕਿਲੋ ਹੀਰੋਇਨ ਤੇ 520 ਗ੍ਰਾਮ ਪ੍ਰਕਰਸਰ ਜਿਹੜਾ ਕਿ ਸੁਡੋਫੈਡਰੀਨ ਦਾ ਹੁੰਦਾ ਕੈਮੀਕਲ ਹੁੰਦਾ ਉਹ ਜਿਹੜਾ ਰਿਕਵਰ ਕੀਤਾ ਉਹ ਰਿਕਵਰ ਕਰਕੇ ਇਹ ਜਿਹੜਾ ਇੱਕ ਵੱਡਾ ਜਿਹੜਾ ਨਸ਼ਿਆਂ ਦੇ ਜਿਹੜਾ ਰੈਕਟ ਸੀਗਾ ਉਹਨੂੰ ਅਸੀਂ ਬਸਟ ਕੀਤਾ ਇਹ ਜਿਹੜੀ ਆਇਸ ਹੁੰਦੀ ਆ ਇਹ ਹੀਰੋਇਨ ਦੇ ਨਾਲੋਂ ਬਹੁਤ ਐਡਿਕਟਿਵ ਹੁੰਦੀ ਆ ਕਿਉਂਕਿ ਅਕਸਰ ਹੁਣ ਅਫਗਾਨਿਸਤਾਨ ਦੇ ਵਿੱਚ ਓਪੀਐਮ ਦੀ ਜਿਹੜੀ ਆ ਖੇਤੀ ਆ ਉਹਨੂੰ ਬੈਨ ਕੀਤਾ ਉਹਦੀ ਲਿਮਟਿਡ ਪ੍ਰੋਡਕਸ਼ਨ ਹੁੰਦੀ ਆ ਉਸ ਵਜ੍ਹਾ ਕਾਰਨ ਕਰਕੇ ਇਹ ਜਿਹੜੇ ਕੈਮੀਕਲ ਪ੍ਰੋਡਕਟਸ ਤੋਂ ਤਿਆਰ ਕਰਕੇ ਇਹਦੀ ਆਈਸ ਬਣਾਉਂਦੇ ਨੇ ਤੇ ਉਹ ਆਈਸ ਇਹਦੇ ਸਪਲਾਈ ਕਰਦੇ ਨੇ ਇਸ ਤਰ੍ਹਾਂ ਇਹ 1 ਕਿਲੋ ਆਈਸ ਤੇ 2 ਕਿਲੋ ਹੀਰਨ ਫੜ ਕੇ ਇਹ ਤਿੰਨੇ ਜਿਹੜੇ ਦੋਸ਼ੀ ਆ ਇਹਨਾਂ ਨੂੰ ਫੜ ਕੇ ਇਹਨਾਂ ਵਿਰੁੱਧ ਥਾਣਾ ਸ਼ਰਟਾ ਦੇ ਵਿੱਚ ਇਹ ਜਿਹੜੀ ਕਾਰਵਾਈ ਅਮਲ ਵਿੱਚ ਲੈਂਦੀ ਆ ਇਹ ਕਿੰਨਾ ਮਹਿੰਗਾ ਨਸ਼ਾ ਜਿਹੜਾ ਕਿੰਨਾ ਖਤਰਾ ਨਸ਼ਾ ਸਰ ਆਈ ਸਦਾ ਨਸ਼ਾ ਇਹ ਮਹਿੰਗਾ ਅਸੀਂ ਇਹਦਾ ਮੋਲ ਵਰਕਆਊਟ ਨਹੀਂ ਕਰਦੇ ਬਟ ਕੰਪੈਰੀਟਿਵਲੀ ਇਹ ਕਿਉਂਕਿ ਕੈਮੀਕਲ ਹੈਗਾ ਇਹ ਆਮ ਫਾਰਮਾ ਜਿਹੜੀ ਜਿਹੜੀਆਂ ਫੈਕਟਰੀਆਂ ਦੇ ਵਿੱਚ ਪ੍ਰੋਡਿਊਸ ਹੋ ਜਾਂਦਾ ਇਹ ਈਜ਼ੀਲੀ ਅਵੇਲੇਬਲ ਆ ਤੇ ਕੰਪੈਰੀਟਿਵਲੀ ਸਸਤਾ ਇੱਕ ਦੇਦਰੀ 500 ਗ੍ਰਾਮ ਪੋਚ ਤੁਸੀਂ ਬੜਾ ਜਿਹੜਾ ਨਸ਼ੇ ਦੀ ਕੈਰੈਕਟਰ ਦਾ ਕੈਮੀਕਲ ਬਤੰਦਾ ਕੀ ਹੈ ਸਰ ਉਹ ਉਹਨੂੰ ਉਹ ਸੁਡੋਫੈਡਰਿਨ ਹੁੰਦੀ ਆ ਉਹ ਉਹ ਫਾਰਮਾ ਦੇ ਵਿੱਚ ਕੰਮ ਆਉਂਦੀ ਆ ਉਦੋਂ ਮੈਡੀਸਿਨਸ ਤਿਆਰ ਹੁੰਦੀਆਂ ਨੇ ਉਹ ਕੈਮੀਕਲ ਆ ਇੱਕ ਉਸ ਕੈਮੀਕਲ ਤੋਂ ਇਹ ਜਿਹੜੀ ਆਈਸਾ ਜਿਹਨੂੰ ਮੈਥੈਫੇਟਾਮਾਈਨ ਕਹਿੰਦੇ ਨੇ ਉਹ ਤਿਆਰ ਕੀਤੀ ਜਾਂਦੀ ਆ ਇਹਨਾਂ ਨੂੰ ਕਾਨੂੰਨ ਵਿੱਚ ਕਿੰਨੀ ਕੀ ਦਿੱਕਤ ਕਿਸ ਤਰੀਕੇ ਨਾਲ ਇਹਨਾਂ ਨੂੰ ਕਾਬੂ ਕੀਤਾ ਜਾਂਦਾ ਕਿੱਥੋਂ ਕਾਬੂ ਕੀਤਾ ਜਾਂਦਾ ਇਹ ਤੁਸੀਂ ਵਾਰ-ਵਾਰ ਕਹਿੰਦੇ ਹੋ ਵੀ ਅਸੀਂ ਤੁਸੀਂ ਵੀ ਅਸੀਂ ਸ਼ਾਇਦ ਕਹਿ ਦਿੰਦੇ ਆ ਵੀ ਇਨਵੈਸਟੀਗੇਸ਼ਨ ਦਾ ਪਾਰਟ ਆ ਇਹ ਜਿਹੜੀ origianally ਜਿਹੜੀ ਅਸੀਂ ਉਹ ਲੇਡੀ ਜਿਹੜੀ ਫੜੀ ਸੀਗੀ ਦਲਜੀਤ ਕੌਰ ਉਦੋਂ 50 ਗ੍ਰਾਮ ਖੜੀ ਸੀ ਇਹ ਉਹਦੇ ਬੈਕਵਰਡ ਲਿੰਕੇਜ ਟੈਕਨੀਕਲ ਲਿੰਕੇਜ ਦੇ ਫੋਰੈਂਸਿਕ ਅਨਾਲਿਸਿਸ ਫੋਨ ਦਾ ਪੁੱਛ ਕਿਸ ਦਾ ਉਹਦੇ ਆਧਾਰ ਤੇ ਅੱਗੇ ਜਾ ਕੇ ਉਸੇ ਕੰਟੀਨਿਊਸ਼ਨ ਦੇ ਵਿੱਚ ਅਸੀਂ ਇਹ ਜਿਹੜੀ ਸਾਰੀ ਰਿਕਵਰੀ ਕੀਤੀ ਆ ਸਰ ਪਹਿਲਾਂ ਵੀ ਮਾਫੀ ਚਾਹੁੰਦਾ ਜੀ ਹਾਂਜੀ ਪਹਿਲਾਂ ਜਿਹੜਾ ਅਰਸ਼ਦੀਪਾ ਉਹ ਤੇ ਇੱਕ ਮੁਕਦਮਾ ਦਰਜਾ ਕਮਰਸ਼ੀਅਲ ਕੁਆਂਟੀਟੀ ਦਾ ਜਿਹੜਾ ਗੁਰਵਖਸ ਲਾਲਾ ਜਿਹੜਾ ਮੇਨ ਆ ਇਹ ਤੇ ਕਈ ਮਰਡਰ ਦੇ ਵੀ ਆ ਐਨਡੀਪੀਐਸ ਦੇ ਪਰਚੇ ਵੀ ਆ ਇਦੋਂ ਸਿਕਟਾ ਬੀੜੀਆਂ ਦੇ ਪੈਕਟ ਵੀ ਮਿਲੇ ਨੇ ਇਹ ਵੱਖ-ਵੱਖ ਜੇਲ੍ਹਾਂ ਦੇ ਵਿੱਚ ਰਿਹਾ ਗੁਰਦਾਸਪੁਰ ਵੀ ਰਿਹਾ ਅਮਰਸਰ ਵੀ ਰਿਹਾ ਇਹ ਫੈਂਕੇ ਲਾ ਕੇ ਉਹ ਸਾਬ ਦੇ ਜਿਹੜੇ ਸਾਥੀ ਆ ਜੇਲ੍ਹ ਦੇ ਜਾਂ ਪੈਸੇ ਕਮਾਉਣ ਦੇ ਪਰਪਸ ਦੇ ਨਾਲ ਬਾਹਰੋਂ ਉਹ ਜਿਹੜੇ ਨਸ਼ੇ ਆ ਜਿਹੜੇ ਭਾਵੇਂ ਬੀੜੀਆਂ ਸਿੱਟਦਾ ਉਹ ਵੀ ਜੇਲ੍ਹ ਦੇ ਵਿੱਚ ਸਪਲਾਈ ਕਰਦਾ ਉਹ ਵੀ ਇਹਦੇ ਕੋਲੋਂ ਰਿਕਵਰ ਹੋਏ। ਸਰ ਅਰਸ਼ ਤੇ ਲਾਲਾ ਗ੍ਰਿਫਤਾਰ ਹੋਏ ਨਾ ਜੀ ਪਹਿਲਾਂ ਨਹੀਂ ਕੀਤਾ। ਦਲਜੀਤ ਪਹਿਲਾਂ ਦੀ ਗ੍ਰਿਫਤਾਰ ਹੋਈ ਆ ਜਿਹੜੇ ਅਰਸ਼ ਤੇ ਲਾਲਾ ਇਹ 17 ਤਰੀਕ ਦੇ ਗ੍ਰਿਫਤਾਰ ਹੋਏ ਨੇ। ਸਰ ਜੀ ਦਾ ਸੈਕਿੰਡ ਅਫਾਡਰ ਅਗਿਆ। ਅਦਰ ਫਾਰਮਾਂ ਦੇ ਵਿੱਚ ਕਿ ਜਿਹੜੇ ਸਪਲਾਈ ਦੇ ਕਿਉਂ ਖੁੱਲੇ ਆਮ ਲੋਕਾਂ ਨੂੰ ਕਿਉਂ ਦੇ ਦਿੰਦੇ ਜਿਹਨੂੰ ਪਤਾ ਨਹੀਂ ਕੈਮੀਕਲ ਜਿਹੜਾ ਆ ਫੈਕਟਰੀ ਇਹ ਫੈਕਟਰੀ ਤੋਂ ਲੈਂਦੇ ਆ ਜੀ ਇਹ ਜਿਹੜਾ ਇਹ ਜਿਹੜਾ ਇਸ ਕੇਸ ਦੇ ਵਿੱਚ ਆ ਇਹ ਅਸੀਂ ਨਹੀਂ ਇਹ ਪਾਕਿਸਤਾਨ ਦੇ ਵਿੱਚੋਂ ਫੈਕਟਰੀਆਂ ਤੋਂ ਲੈ ਕੇ ਇਹ ਉਧਰੋਂ ਤਿਆਰ ਕਰਕੇ ਉਹਨਾਂ ਨੇ ਇੱਧਰ ਸਪਲਾਈ ਕੀਤਾ ਇਹ ਆਪਣਾ ਇੰਡੀਆ ਜਾਂ ਇਥੋਂ ਪੰਜਾਬ ਦਾ ਨਹੀਂ ਹੈਗਾ ਜਿਹੜਾ ਇਹਦੇ ਵਿੱਚ ਆ ਇਹ ਫੈਕਟਰੀ ਦਾ ਕੈਮੀਕਲ ਹੈਗਾ ਇਹ ਸਟੋਰਾਂ ਤੋਂ ਨਹੀਂ ਮਿਲਦਾ ਇਹ ਜਿਹੜਾ ਵੀ ਜਿਹੜਾ ਵੀ ਲੈਂਦਾਗਾ ਇਹ ਉਸ ਤਰੀਕੇ ਨਾਲ ਉਹਨਾਂ ਨੇ ਡਾਇਰੈਕਟਲੀ ਕਿਸੇ ਨਾ ਕਿਸੇ ਤਰੀਕੇ ਨਾਲ ਪਹੁੰਚ ਕਰਕੇ ਪਰੰਤੂ ਇਹ ਸਾਡਾ ਨਹੀਂ ਹੈ ਇਹ ਪਾਕਿਸਤਾਨ ਦਾ ਬਾਹਰ ਬਾਹਰੋਂ ਸਪਲਾਈ ਹੋਇਆ ਸਾਰਾ ਇਹ ਉਧਰੋਂ ਲੈ ਕੇ ਉਧਰ ਤਿਆਰ ਕੀਤਾ ਇਸ ਦਾ ਇਹ ਨੈਟਵਰਕ ਹੈਗਾ ਆਪਣਾ ਤਿੰਨ ਜਾਣੇ ਫੜੇਗੇ ਲੱਗਦਾ ਪੰਜਾਬ ਚ ਹੋਰ ਵੀ ਕੁੱਝ ਲੋਕ ਸਾਹਮਣੇ ਆ ਸਕਦੇ ਜਿਹੜਾ ਅਜਿਹਾ ਹੈ ਜਿਹੜਾ ਗੰਦਾ ਵਪਾਰ ਇਹ ਦਾ ਕਰਦੇ ਹੁਣ ਥੋੜਾ ਜਿਹਾ ਹੀਰੋਇਨ ਦੀ ਕਟੌਤੀ ਤੋਂ ਬਾਅਦ ਥੋੜਾ ਜਿਹਾ ਹੀਰੋਇਨ ਦੇ ਨਾਲ ਨਾਲ ਇਹ ਜਿਹੜੀ ਚੀਜ਼ ਆ ਇਹ ਜਿਹੜੀ ਆ ਆਈਸਾ ਇਹਦੀ ਸਪਲਾਈ ਥੋੜੀ ਜਿਹੀ ਵੱਧ ਹੋਣ ਲੱਗ ਗਈ ਆ ਇਹਦਾ ਇੱਕ ਨੁਕਸਾਨ ਇਹ ਹੈ ਹੀਰੋਇਨ ਦੇ ਨਾਲੋਂ ਇਹ ਇੱਕ ਵਾਰੀ ਲਓ ਤੇ ਐਡਿਕਟਿਵ ਹੋ ਜਾਂਦਾ ਇਹ ਜਾਦੇ ਐਡਿਕਟਿਵ ਹੈਗਾ ਜਿਹੜਾ ਬੰਦਾ ਲੈ ਲੂਗਾ ਮੁੜ ਕੇ ਦੇ ਬਿਨਾ ਰਹਿ ਨਹੀਂ ਸਕਦਾ ਹੀਰੋਇਨ ਦੀ ਕੰਪੈਰੀਟਿਵਲੀ ਜਿਹੜੀ ਐਡਿਕਟਿਵਨੈਸ ਹੈ ਇਹਦੇ ਨਾਲੋਂ ਘੱਟ ਆ ਇਹ ਸਰ 2020 ਤੋਂ ਲਾਲਾ ਜਣਾ ਵਾਲਾ ਮਤਲਬ ਜੇਨ ਤੋਂ ਬਾਹਰ ਆਇਆ ਕਿ ਉਦੋਂ ਤੋਂ ਹੀ ਕਹ ਗਿਆ ਕੰਮ ਕਰਦੇ 20 ਦੇ ਬਾਰੇ ਇਹ ਮਾਰਚ 24 ਜਬ ਬਾਹਰ ਆਇਆ ਅੱਛਾ ਇਹ 20 ਦੇ ਵਿੱਚ ਤਾਂ ਅੰਦਰ ਗਿਆ ਸੀ ਉਸ ਤੋਂ ਬਾਅਦ ਇਹਦੇ ਕਈ ਕਈ ਪਰਚੇ ਨੇ ਕੋਈ ਮਰਡਰ ਦੇ ਵੀ ਨੇ ਹੋਰ ਵੀ ਨੇ ਇਹ ਮਾਰਚ 24 ਦੇ ਵਿੱਚ ਬਾਹਰ ਆਇਆ ਸੀ ਸਰ ਇਹਨਾਂ ਦੀ ਵਿਸਤਾਰੀ ਕਿੱਥੋਂ ਦਿੱਤੀ ਠੀਕ ਹੈ ਛਾਟੇ ਤੋਂ ਜੀ ਛਾਟੇ ਤੋਂ ਸਰ ਇਹ ਆਪਲੇ ਕਿਉਂ ਕਿਸ ਕੀ ਗਾੜੀ ਗਾਂ ਇਸ ਨੂੰ ਰੱਖਿਆ ਐਸੀ ਬੰਦਾ ਗਾੜੀ ਜਿਹੜਾ ਸਪਲਾਈ ਇਹਨਾਂ ਨੂੰ ਕਰਦਾ ਸੀ ਉਹ ਇਹ ਗਾੜੀ ਗਾਂ ਫੇਜਦੇ ਇਹ ਇਹ ਦੋਨੇ ਆਪ ਵੀ ਆ ਜਿਹੜੇ ਇਹਦਾ ਕਿਉਂਕਿ ਗਰਵਕਸਲ ਵਾਲੇ ਦਾ ਪਾਕਿਸਤਾਨ 'ਚ ਕੰਟੈਕਟ ਸੀਗਾ ਉਧਰੇ ਉਹਦੇ ਉਹਦੇ ਕੰਟੈਕਟ ਦੇ ਆਧਾਰ 'ਤੇ ਇਹ ਆਪ ਹੀ ਉਥੋਂ ਗਾ ਲੈ ਕੇ ਆਉਂਦੇ ਸੀ ਹੋਰ ਕੁਝ ਇਨਵਿਸਟੀਗੇਸ਼ਨ ਤਾਂ ਅਸੀਂ ਕਰ ਰਹੇ ਹਾਂ ਫਰਦਰ ਇਹਨੂੰ ਐਕਸਪਲੋਰ ਕਰ ਰਹੇ ਹਾਂ ਜਿਹੜੇ ਵੀ ਬੰਦੇ ਹੋਣਗੇ ਇਹਨਾਂ ਨੂੰ ਕਾਬੂ ਕਰਾਂਗੇ ਸਰ ਜਿਸ ਤਰ੍ਹਾਂ ਇਹਨਾਂ ਦੇ ਕੋਲ ਮੋਬਾਈਲ ਫੋਨ ਬਰਾਮਦ ਹੋਏ ਨੇ ਕੀ ਉਹਦੇ ਲਿੰਕ ਤੇ ਨਾਲ ਹੀ ਪਤਾ ਲੱਗ ਸਕਦਾ ਕਿ ਇਹਦੇ ਨਾਲ ਗੱਲਬਾਤ ਇਹਨਾਂ ਦੀ ਹੁੰਦੀ ਹੈ ਹਾਂਜੀ ਉਹ ਸਾਰਾ ਇਨਵੈਸਟੀਗੇਸ਼ਨ ਦਾ ਪਾਰਟ ਆ ਅਸੀਂ ਟੈਕਨੀਕਲੀ ਫੋਰੈਂਸਿਕਲੀ ਸਾਰੀਆਂ ਚੀਜ਼ਾਂ ਨੂੰ ਅਸੀਂ ਪ੍ਰੋਗਰੈਸਿਵਲੀ ਕਰ ਰਹੇ ਹਾਂ ਤੁਹਾਨੂੰ ਪਤਾ ਲੱਗਾ ਵੀ ਇਹਨਾਂ ਦੇ ਨੈਟਵਰਕ ਜਿਹੜੇ ਪਾਕਿਸਤਾਨ ਨਾਲ ਸੰਬੰਧ ਰੱਖਦੇ ਆ ਜਦੋਂ ਕੰਗਾਲ ਲਗਾ ਫੋਨ ਨੂੰ ਹਾਂਜੀ ਹੈਗੇ ਆ ਐ ਤੁਹਾਡੇ ਕੋਲ ਨੰਬਰ ਹੈ ਕੰਟੈਕਟ ਹੈ ਸਰ ਠੀਕ ਆ ਸਰ ਇਹ ਲੋਕ ਕਿੰਨਾ ਫੋਨ ਕਿਉਂ ਕਰਿਆ ਕਿੰਨਾ ਵਰਤਦੇ ਨੇ ਹਾਂਜੀ ਇੰਨੀਆਂ ਪੂਰੀਆਂ ਏਜੰਸੀ ਪਰ ਦੁਨੀਆ ਕਿੰਨਾ ਦੂਸਰੇ ਜਿਹੜਾ ਪਾਕਿਸਤਾਨ ਦੇ ਨਾਲ ਗੱਲ ਕਿੱਦਾਂ ਕਰਦੇ ਨੇ ਫੋਨ ਤਾਂ ਕਮਿਊਨੀਕੇਸ਼ਨ ਫ੍ਰੀ ਆ ਕੋਈ ਵੀ ਕਿਤੇ ਵੀ ਗੱਲ ਕਰ ਸਕਦਾ ਤੁਸੀਂ ਸਾਈਬਰ ਸੈਲ ਦੀ ਸਰਵੀ ਤਾਂ ਬਹੁਤ ਨੇ ਸਾਈਬਰ ਸੈਲ ਤਾਂ ਆਉਣਗੇ ਤੁਸੀਂ ਕੋਈ ਵੀ ਫੋਨ ਨਾਲ ਕਿਤੇ ਵੀ ਕੰਟਰੀ ਚ ਗੱਲ ਕਰਨੇ ਤੁਹਾਨੂੰ ਆਜ਼ਾਦੀ ਹੈ ਕਰ ਸਕਦੇ ਹੋ ਗੱਲ ਇੰਨੇ ਇੰਨੇ ਜਿਹੜੇ ਸੌਫਟਵੇਅਰ ਆ ਇੰਨੇ ਉਹ ਹੈਗੇ WhatsApp ਹੈਗੇ ਆ ਐਪਸ ਹੈਗੇ ਆ ਉਹਦੇ ਕਿਸੇ ਦੀ ਵੀ ਕੋਈ ਵੀ ਗੱਲ ਗੱਲ ਕਰ ਸਕਦਾ ਥੋੜਾ ਟੈਕਨੋਲੋਜੀ ਡਿਵੈਲਪ ਹੋਣ ਦੇ ਨਾਲ ਇਸ ਕ੍ਰਾਈਮਨਲ ਲੋਕਾਂ ਨੂੰ ਥੋੜੀ ਜਿਹੀ ਹੈਲਪ ਮਿਲੀ ਆ ਜਿਹੜੇ ਕਿ ਐਵੇਂ ਫ੍ਰੀਲੀ ਇੱਕ ਦੂਜੇ ਨਾਲ ਕੰਟੈਕਟ ਕਰਕੇ ਤੇ ਇਸ ਕੰਮ ਨੂੰ ਉਹ ਸੌਖਾ ਕਰ ਲੈਂਦੇ ਨੇ ਵੀਰੋਂ ਤੋਂ ਬਾਅਦ ਦਾ ਵੱਡਾ ਸੰਕਟ ਨਹੀਂ ਜਿਹੜਾ ਸਭ ਤੁਸੀਂ ਆ ਨਾ ਅੱਜ ਤੱਕ ਬੜੀ ਖਤਰਨਾਕ ਹੈ ਫਿਰ ਵੱਡਾ ਸੰਕਟ ਹੋਇਆ ਕਿ ਪੰਜਾਬ ਵੱਲ ਤੋਂ ਜਾਂ ਇੰਦੀਆ ਨਾਲ ਜਿਹੜਾ ਵਾਪਰ ਡੈਫੀਨਿਟਲੀ ਚੈਲੰਜਸ ਤਾਂ ਹਰ ਚੀਜ਼ ਦੇ ਹੈਗੇ ਨੇ ਹੈਗੇ ਨੇ ਦੈਟ ਇਜ਼ ਦੋਟਲ ਮਾਮਲੇ ਕੋਈ ਹੋਰ ਅਪਡੇਟ ਆਈ ਸਾਹਬ ਨੇ ਰਿਪੋਰਟ ਕੀਤੀ ਸੀ ਕਿ ਰੋਲ ਸ਼ੈਲਟਨ ਦੇ ਵਿੱਚ ਕੋਈ ਹੋਰ ਆਸਪਾਸ ਹੋਤ ਜਿਹੜੀ ਉਹ ਉਹ ਜਿਹੜੀ ਦੋ ਜ਼ਖਮੀ ਹੋਈਆਂ ਸੀ ਤਿੰਨ ਮਿਲ ਗਈਆਂ ਸੀ ਫੜੀਆਂ ਗਿਆ ਸੀ ਉਹਨਾਂ ਦੇ ਚਾਰ ਦੇ ਸਾਨੂੰ ਫੋਰਨ ਦੇ ਪਾਸਪੋਰਟ ਆ ਜਿਹੜੇ ਮਿਲ ਗਏ ਸੀ। ਹਾਂ। ਤਾਂ ਸਰ ਇੱਕ ਕੱਲ ਵੀਡੀਓ ਕਾਫੀ ਟੇਤੀ ਦੇ ਨਾਲ ਬਾਹਰ ਲਾ ਹੋ ਰਹੀਆਂ ਬੱਲੇ ਖਾਣੇ ਦੇ ਕੋਲ ਨਾਲ ਹਾਤਾ ਉਹਦੇ ਵਿੱਚ ਦਿਖਾਈ ਦੇ ਰਿਹਾ ਮਲਾਦਮ ਜਿਹੜੇ ਬੈਠੇ ਹੋਏ ਨੇ ਕੀ ਹੈ ਜੀ ਵੀਡੀਓ ਦਾ ਸੱਚ? ਉਹ ਪੁਰਾਣੀ ਵੀਡੀਓ ਹੈ ਜੀ। ਉਹ ਮੌਜੂਦਾ ਵੀਡੀਓ ਨਹੀਂ ਹੈਗੀ। ਉਹ ਪੁਰਾਣੀ ਆ ਵਾਰ-ਵਾਰ ਕੁਝ ਸ਼ਰਾਰਤ ਦੇ ਤੌਰ ਤੇ ਐਵੇਂ ਕੋਈ ਪੁਲਿਸ ਨੂੰ ਗੁੰਮਰਾਹ ਕਰਦੇ ਤੇ ਨੰਬਰ 2 ਉਹਦੇ 'ਚ ਜੋ ਹੋਇਆ ਲੈਜ ਕਰ ਰਹੇ ਨੇ ਵੀ ਉਹ ਵਰਦੀ ਦੇ ਵਿੱਚ ਨਸ਼ਾ ਪੀ ਰਹੇ ਨੇ। ਉਹਦੇ 'ਚ ਸਾਹਮਣੇ ਕੋਈ ਨਸ਼ਾ ਵੀ ਜ਼ਰਾ ਤੌਰ ਤੇ ਨਜ਼ਰ ਨਹੀਂ ਆਉਂਦਾ। ਉਹ ਬਾਹਰ ਦੇ ਡਿਸਟ੍ਰਿਕਟ ਦੇ ਕੋਈ ਬਾਹਰ ਦੇ ਕਰਮਚਾਰੀ ਨੇ ਜਾਂਦਿਆਂ ਦੇ ਕਦੇ ਖਾਣਾ ਖਾ ਰਹੇ ਸੀਗੇ ਤੇ ਇਹ ਨਾਰਮਲੀ ਇੱਕ ਸੁਭਾਜ ਆ ਹੈਗਾ ਕਿ ਹਰ ਚੀਜ਼ ਨੂੰ ਐਕਸਪਲੋਇਟ ਕਰਕੇ ਹਮੇਸ਼ਾ ਹੀ ਮਤਲਬ ਭਾਵੇਂ ਕਿਸੇ ਨੂੰ ਵੀ ਐਡਮਿਨਿਸਟ੍ਰੇਸ਼ਨ ਨੂੰ ਪੁਲਿਸ ਨੂੰ ਇੱਕ ਤਰੀਕਾ ਬਦਨਾਮ ਕਰਨ ਦਾ ਗਏ ਹੁੰਦਾ ਕੰਮ ਹੀ ਇਹ ਹੁੰਦਾ ਅਈ ਜੀ ਵੀਡੀਓ ਪਾ ਦੀਏ ਵਾਰ-ਵਾਰ ਪਾ ਦੀਏ ਇਸੇ ਤਰ੍ਹਾਂ ਕੁਝ ਨਸ਼ਿਆਂ ਦੀਆਂ ਹੈਗੀਆਂ ਇੱਥੇ ਕੋਈ ਕਹਿੰਦੇ ਲੜਕੀਆਂ ਜਾਂ ਹੋਰ ਆ ਉਹ ਅਸੀਂ ਕਈ ਵੈਰੀਫਾਈ ਕੀਤੀਆਂ ਉਹ ਪੁਰਾਣੀਆਂ ਵੀਡੀਓਜ਼ ਹੀ ਆ ਬਾਰਾ ਰਿਪੀਟਡਲੀ ਆਪਦੇ ਆਪ ਨੂੰ ਮਤਲਬ ਫੇਮ ਦੇ ਵਿੱਚ ਆਉਣ ਲਈ ਉਹ ਨਾਰਮਲੀ ਇਦਾਂ ਦਾ ਕੰਮ ਕਰ ਦਿੰਦੇ ਨੇ ਮਲਾਜ਼ਮ ਅਮਨਸਰ ਦੇ ਨੇ ਨਹੀਂ ਮਲਾਜ਼ਮ ਅਮਨਸਰ ਦੇ ਨਹੀਂ ਮਲਾਜ਼ਮ ਬਾਹਰ ਦੇ ਡਿਸਟ੍ਰਿਕਟ ਦੇ ਨੇ ਇਹੋ ਜਿਹੇ ਬੰਦੇ ਦੇ ਖਿਲਾਫ ਮਾਮਲਾ ਦਰਜ ਹੋਣਾ ਚਾਹੀਦਾ ਭਾਵੇਂ ਚੈਨਲ ਹੋਵੇ ਭਾਵੇਂ ਸੋਸ਼ਲ ਮੀਡੀਆ ਹੋਵੇ ਦੇ ਜਾਣਵਤ ਕੇ ਪਾਉਂਦੇ ਨੇ ਬਾਰ ਬਾਰ ਕੀ ਉਹਨਾਂ ਨੂੰ ਜਿਨ੍ਹਾਂ ਨੇ ਵੀ ਬਣਾਈ ਉਹ ਉਹ ਤੁਸੀਂ ਪੱਤਰਕਾਰ ਆ ਭਾਈਚਾਰੇ ਹੈਗੇ ਆ ਮੀਡੀਆ ਹੈਗੇ ਤੁਸੀਂ ਆਪਣੇ ਆਪ ਵੀ ਉਸ ਬੰਦੇ ਨੂੰ ਕਵਰ ਕਰ ਦੋ ਉਹਨਾਂ ਨੂੰ ਕਰ ਦੇ ਸਰ ਸਟਿਲ ਫੋਟੋਸ